ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕਵਿਓ ਬਾਤ ਮੇਨਤੀ ਚੋਪਈ ਪਾਸ਼ਾਈ ਦਸਵੇਂ ਕੋੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਮਰੀ ਕਰੋ ਹਾਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਨਾਮ ਨ ਰਹੇ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਬੂ ਆਪ ਹਾਦੈ ਮੁਹੀ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰ ਅਛਾਨੇ ਕਰਦਾ ਕਰੀਐ ਸਭ ਬੈਰਨ ਕੋ ਆ ਸੰਗਰੀ ਹੈ ਪੂਰਨ ਹੋਏ ਹਮਾਰੇ ਆਸਾ ਤੋਰ ਬੇਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਅਵਰ ਨ ਧਿਆਉ ਜੋ ਵਰ ਚਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਤੁਣ ਤੁਣ ਸਤਰ ਹਮਾਰੇ ਮਾਰੀ ਆ ਪਾਤਾ ਮੁਝੈ ਬਰੀ ਹੈ ਮਰਨ ਕਾਲ ਕਾਤਰਾ ਸੁਨਿ ਮਰੀਏ ਹੂ ਜੋ ਸਦਾ ਹਮਾਰੇ ਬੱਚਾ ਸ੍ਰੀ ਧੁਜੂ ਕਰਿ ਉਹ ਰੱਛਾ ਰਖ ਲੈ ਮੋਇ ਰਖਨ ਹਾਰੇ ਸਹਿਬ ਸੰਤ ਸਾਹਿ ਪਿਆਰੇ ਦੀਨ ਬੰਦ دشٹن کے ہنتا تمہوں پوری چتر دس گنتا کال پائے برہم بوترا کائے سبجو ابترا کائے کرشن پرکاشا شکل کا کی آتمشا جمن کال جو گیسو کی ویدرائے برہم جو تھی یو جمن کا سو لوک سوارا نمسک تائ ہمارا چمن کال سو جگت من آچنو आदन्ते कैवतार सोई गुरु समझो हमारा नमस्कार तेसी कोमारी सकल प्रजा जे नाप सवारी शुभकन को शिव गुरु सुखदी ओ सत्रण को फल मो मंदकियो कटे कटे के अंतर की जानत भले बुरे की पीर पहचानत चींटी ते कुंचर स्थूला सब कृपा दृष्ट कर फूला संतना दुख पाएते दुखी ਸੁਖ ਪਾਏ ਸਾਧਰੰਗੇ ਸੁਖੀਏ ਕੇ ਕੀ ਪੀਰ ਪਛੰਨ ਘਟ ਘਟ ਕੇ ਫਟ ਫੜ ਕੀ ਜਾਨੇ ਜਬੁਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੀਏ ਪਾਰਾ ਜਬਿਆ ਕਰਖ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇ ਤਰਸਾ ਬੂੰਜੇ ਤੇ ਬਦਨ ਸ੍ਰਿਸ਼ਟ ਸੁਵਤਾਰੇ ਆਪੇ ਆਪਣੀ ਬੂਝੂ ਚਾਰੇ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਬੇਦ ਭੇਦ ਰਾਲਮ ਨਿਰੰਕਾਰ ਨਿਰਵਕਾਰ ਨਿਰਲੰਬੁ ਆਦ ਨੀਲ ਨਾਦ ਸੰਭ ਤਾਂਕਾ ਮੂੜ ਚਾਰ ਦਪੀਦਾ ਚਾਕੋ ਭੇਗ ਨਾ ਪਾਵਤ ਪੀਦਾ ਤਾਂਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਗੇ ਭੇਦ ਨਾ ਜਾਣਤ ਮਹਾਦੇਵ ਕੋ ਕੈ ਸਦਾ ਸੋ ਨਿਰੰਕਾਰ ਕਾ ਚਿੰਤਨੇ ਪੀਵਯਾ ਪਿਆਪਨੀ ਬੁੱਧ ਜੇਤੀ ਪ੍ਰਨਤ ਪਿਨਪਨ ਤੋਏ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ سجا پرتمسار آئے کہ روپ نوپ سروپا رنگ پیو راو کئی بھو پانڈ جی تینج خان بہر دینی کہ فل راجا بیٹھا کہ سمٹ پیو سنکری کٹا سگری سرشٹ دے خائے چمب واجوگاد سروپ سم پوی اب رچھا میری تم کرو سکھ ہو بار سکھ سنگرو ਦੁਸ਼ਟ ਜੀਤੇ ਉਠ ਵੈ ਤੁਦ ਪਾਤਾ ਸ਼ਕਲ ਮਲੇ ਛ ਕਰੂਰਣ ਕਾਤਾ ਜੇ ਤੂਜੇ ਤਵ ਸ਼ਰਣੀ ਪਰੇ ਤਨ ਕੇ ਦੁਸ਼ਟ ਦੁਖੰਤ ਹੈ ਵ ਮਾਰੇ ਪੁਰਖ ਜਵਨ ਪਗ ਪ੍ਰੇਤ ਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋਇ ਕਪਾਰ ਧਿਆਈ ਹੈ ਤਾਂ ਕੇ ਕਾਲ ਨਿਕਟ ਨਹਿ ਐ ਰੱਛਾ ਹੋਏ ਤਾਂ ਇਸ ਬਕਾਲਾ ਦੁਸ਼ਟ ਰਿਸ਼ਟ ਟਰੈ ਤਤ ਕਾਲਾ कृपा दृष्टि तन्ने जाय निहर हो ताके तापत नग मोहर हो रिद सिद्ध कर्मो सो होई दुष्ट छाछवै सक न कोई एक बार जिन तुमे सवारा काल फासते तायो बारा जिनर नाम ते हारो काह तारत दुष्ट दुख ते रहा खडा केत में शरण तिहारी आप दैलियो बारी सर्वठोर मो हो सहाय दुष्ट दुख ते लियो बचाई کرپا کری ہم پر جگم ماتا گرنتھ کرا پورن سبرتا کلب شکل <سؤال> دے کو کرتا سریج جب پے دیا پورن کرا گرنتھ تت کالا من بانت پل پاو سوئی دھپنا دیاپت کوئی اڑل سو گو سور ساوئی سُن موڑ چیت لائے چتر تاو دکھ درد پو نکٹ نہر کے رہے ہو جو بار چوپی کو کہوپئی سمبت ستر سہس پنیج ارد سہس فون تین کہی ਤੀਜਾ ਭਾਦਰ ਸੁਦਿਸ਼ਟ ਮੀਰ ਬਾਰਾ ਤੀਰ ਸਤਰ ਦਰ ਗ੍ਰੰਥ ਸੁਧਾਰਾ ਸੋਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਅਖਤਰੇ ਨਹੀਂ ਅੰਨੇ ਓ ਰਾਮ ਰਹੀਮ ਪੁਰਾਨ ਕੁਰਾਨ ਨੇ ਕਹਿ ਮਤੇ ਗਨਾ ਮੰਨੇ ਓ ਸਿਮਰ ਸਸਤਰ ਵੀ ਸਭੈ ਬੋ ਭੇਦ ਕਹਿ ਮੀ ਗਨਾ ਜਾਣੇ ਓ ਸ੍ਰੀ ਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੋਏ ਬਖਾਨੇ ਤੁਹਿਰਾ ਸਗਲ ਦਵਾਰ ਕੋ ਛਾੜ ਕੈ ਗਿਓ ਤੁਹਾਰੋ ਦਵਾਰ ਪਾਏ ਗਏ ਕੀ ਲਾਜ ਅਸ ਗੋਬਿੰਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ